ਵੀ ਸਤੀ ਸ਼ਬਦ ਕਿੱਥੋਂ ਆਇਆ? ਕਈਆਂ ਦੇ ਕਮੈਂਟ ਆਏ, ਸਹੀ ਆਏ, ਕਈਆਂ ਦੇ ਗਲਤ ਆਏ। ਹੁਣ ਮੈਂ ਤੁਹਾਡੇ ਨਾਲ ਉਸ ਵੀਡੀਓ ਦੇ ਵਿੱਚ ਇੱਕ ਜਾਨਵਰ ਬਾਰੇ ਗੱਲ ਕੀਤੀ ਸੀ ਵੀ ਇੱਕ ਜਾਨਵਰ ਹੈ ਜਿਹੜਾ ਕਿ ਜੋੜਾ ਹੁੰਦਾ ਜਾਨਵਰ ਦਾ, ਦੋਨਾਂ ਦੇ ਵਿੱਚੋਂ ਇੱਕ ਜਾਨਵਰ ਮਰ ਜਾਵੇ, ਦੂਜਾ ਉਹਦੇ ਨਾਲ ਮਰ ਜਾਂਦਾ ਹੈ। ਤੁਸੀਂ ਇਸ ਗੱਲ ਨੂੰ ਸੁਣ ਕੇ ਹੈਰਾਨ ਹੋਵੋਗੇ, ਪਰੇਸ਼ਾਨ ਹੋਵੋਗੇ ਵੀ ਕੌਣ ਕਿਸੇ ਦੇ ਨਾਲ ਮਰਦਾ ਹੈ। ਉਹ ਜਾਨਵਰ ਹੈ ਜੀ ਸ਼ੁਤਰ ਮੁਰਗਾ। ਜ਼ਿਆਦਾ ਕਰਕੇ ਸ਼ੁਤਰ ਮੁਰਗੇ ਜਿਹੜੇ ਨੇ, ਉਹ ਜੰਗਲਾਂ ਵਿੱਚ ਰਹਿੰਦੇ ਨੇ। ਉਹਨਾਂ ਦੋਨਾਂ ਦੇ ਵਿੱਚੋਂ ਜੇ ਇੱਕ ਮਰ ਜਾਵੇ, ਚਾਹੇ ਮੁਰਗਾ ਮਰ ਜੇ, ਚਾਹੇ ਮੁਰਗੀ ਮਰ ਜੇ, ਜੇ ਮੁਰਗਾ ਮਰ ਗਿਆ ਤੇ ਮੁਰਗੀ ਉਸੇ ਜਗ੍ਹਾ ਤੇ ਬਹਿ ਜਾਏਗੀ, ਨਾ ਕੁਛ ਖਾਵੇ ਨਾ ਕੁਛ ਪੀਵੇ, ਉਸੇ ਜਗ੍ਹਾ ਤੇ ਉਹ ਤੜਫ ਤੜਫ ਕੇ ਉਦੋਂ ਹੀ ਉਹਦੇ ਨਾਲ ਕੁਛ ਦਿਨਾਂ ਬਾਅਦ ਆਪਦਾ ਦਮ ਤੋੜ ਦਿੰਦੀ ਹੈ। ਜੇ ਮੁਰਗੀ ਮਰ ਗਈ ਤਾਂ ਮੁਰਗਾ ਵੀ ਉਸੇ ਜਗ੍ਹਾ ਦੇ ਵਿੱਚ ਭੁੱਖਣ ਭਾਣਾ ਬਹਿ ਜਾਂਦਾ ਹੈ। ਜਿੰਨੇ ਦਿਨ ਉਹਦੀ ਜਾਨ ਨਹੀਂ ਨਿਕਲਦੀ, ਉੱਥੇ ਭੁੱਖਣ ਭਾਣਾ ਬੈਠਾ ਰਹਿੰਦਾ ਤਾਂ ਉੱਥੇ ਹੀ ਉਹਦੇ ਦਮ ਤੋੜਦਾ ਮਰ ਜਾਂਦਾ। ਇਹ ਉਹਨਾਂ ਦਾ ਪ੍ਰੇਮ ਹੈ, ਉਹਨਾਂ ਦਾ ਪਿਆਰ ਹੈ ਸ਼ੁਤਰ ਮੁਰਗੇ ਦਾ। ਅੱਜ ਇੱਕ ਇਨਸਾਨ ਦਾ ਪ੍ਰੇਮ ਪਿਆਰ ਹੈ ਕਿ ਲਾਸ਼ ਘਰੇ ਪਈ ਹੁੰਦੀ ਹੈ ਤਾਂ ਅਗਲਾ ਖਾਣਾ ਖਾਣ ਬਹਿ ਜਾਂਦਾ ਹੈ। ਪਹਿਲਾਂ ਸਮਿਆਂ ਦੇ ਵਿੱਚ, ਜਿਸ ਵੀਡੀਓ ਦੇ ਵਿੱਚ ਮੈਂ ਪਹਿਲਾਂ ਗੱਲ ਕਰਕੇ ਹਟਿਆ ਸਤੀ ਬਾਰੇ, ਸਮਾਂ ਹੁੰਦਾ ਸੀ ਜੇ ਇੱਕ ਬੰਦਾ ਮਰ ਜਾਂਦਾ ਸੀ ਤੇ ਨਾਲ ਉਹਦੇ ਘਰ ਵਾਲੀ ਨੂੰ ਫੂਕਿਆ ਜਾਂਦਾ ਸੀ, ਉਹਨੂੰ ਕਹਿੰਦੇ ਸੀ ਸਤੀ, ਵੀ ਸਤੀ ਕੀਤਾ। ਚਲੋ, ਆਪਾਂ ਇਹ ਨਹੀਂ ਚਾਹੁੰਦੇ ਵੀ ਕੋਈ ਨਾਲ ਕਿਸੇ ਦੇ ਮਰੇ। ਹੁਣ ਦਾ ਟਾਈਮ ਚੰਗਾ ਹੈ, ਕਿਸੇ ਨੂੰ ਮਰਨਾ ਨਹੀਂ, ਜਿਉਣ ਦਾ ਹੱਕ ਮਿਲਣਾ ਚਾਹੀਦਾ ਹੈ। ਪਰ ਅਸੀਂ ਜਾਨਵਰ ਦੇ ਵੱਲ ਵੇਖਾਂਗੇ, ਅੱਜ ਵੀ ਉਹ ਜਾਨਵਰ ਹੈ ਜਿਹੜਾ ਆਪਣੇ ਪ੍ਰੇਮੀ ਦੇ ਲਈ ਆਪਣੇ ਪ੍ਰੇਮੀ ਦੇ ਨਾਲ ਮਰ ਜਾਂਦਾ ਹੈ। ਪਰ ਇਨਸਾਨ ਇਸ ਤਰ੍ਹਾਂ ਦਾ ਹੋ ਗਿਆ ਕਿ ਆਪਣੇ ਪ੍ਰੇਮੀ ਨੂੰ ਛੱਡ ਕੇ ਭੱਜ ਜਾਂਦਾ ਹੈ। ਇਨਸਾਨ ਉਹ ਜਾਨਵਰ ਨਾਲੋਂ ਵੀ ਮਾੜਾ ਹੋ ਗਿਆ ਜਿਹੜਾ ਆਪਣੇ ਪ੍ਰੇਮੀ ਦੀ ਖਾਤਰ ਮਰਦਾ ਹੈ। ਜਿਹਨੂੰ ਸਾਡੀ ਵੀਡੀਓ ਵਧੀਆ ਲੱਗੀ, ਉਹ ਲਾਈਕ, ਕਮੈਂਟ ਤੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ।
ਔਰ ਵੱਧ ਤੋਂ ਵੱਧ ਜਿਸ ਨੂੰ ਉਸ ਜਾਨਵਰ ਬਾਰੇ ਪਤਾ ਹੈ, ਆਪਣਾ ਕਮੈਂਟ ਜ਼ਰੂਰ ਦਿਓ। ਜੇ ਕਿਸੇ ਨੂੰ ਉਸ ਜਾਨਵਰ ਬਾਰੇ ਨਾ ਪਤਾ ਹੋਵੇ ਤਾਂ ਤੁਸੀਂ ਆਪਣੇ ਵੱਡੇ ਵਡੇਰਿਆਂ ਤੋਂ, ਬਜ਼ੁਰਗਾਂ ਤੋਂ ਇਸ ਜਾਨਵਰ ਬਾਰੇ ਪੁੱਛ ਸਕਦੇ ਹੋ। ਦੂਸਰਾ ਨੰਬਰ, ਤੁਸੀਂ ਗੂਗਲ ਤੋਂ ਸਰਚ ਮਾਰ ਕੇ ਉਸ ਜਾਨਵਰ ਬਾਰੇ ਪਤਾ ਕਰ ਸਕਦੇ ਹੋ।